ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਪੌਣੇ ਦਸ ਦਾ, ਪੌਣੇ ਦਸ ਹੋ ਚੁੱਕੇ ਨੇ ਤੇ ਅੱਜ ਕੰਮ ਇੰਨੇ ਫੁੱਲੇ ਪਏ ਨੇ, ਕੰਮ ਬਹੁਤ ਫੁੱਲੇ ਪਏ ਨੇ। ਕਦੇ ਕਦੇ ਹੁੰਦਾ ਨਾ ਆਪਾਂ ਬਹੁਤ ਵਧੀਆ ਕੰਮ ਮੈਨੇਜ ਕਰਕੇ ਚੱਲਦੇ ਹਾਂ, ਪਰ ਕਦੇ ਕਦੇ ਬਹੁਤ ਫੁੱਲੇ ਹੁੰਦੇ ਨੇ, ਹਿਸਾਬ 'ਚ ਹੀ ਨਹੀਂ ਆਉਂਦੇ ਹੈਗੇ ਕੰਮ। ਅੱਜ ਉਹ ਗੱਲ ਹੋਈ ਪਈ ਮੇਰੀ, ਕੰਮ ਉੱਤੋਂ ਜੀ ਹੋਏ ਪਏ ਨੇ। ਅਸੀਂ ਕੱਲ੍ਹ ਐਕਚੁਅਲੀ ਕਿਤੇ ਗਏ ਸੀ, ਨਾਲੇ ਬੇਟੇ ਨੂੰ ਲੈ ਕੇ ਆਉਣਾ ਸੀ ਹੋਸਟਲ 'ਚ, ਉਹਨੂੰ ਛੁੱਟੀਆਂ ਹੋ ਗਈਆਂ ਦੀਵਾਲੀ ਦੀਆਂ, ਤੇ ਉਸ ਕਰਕੇ ਅਸੀਂ ਆਉਂਦੇ ਆਉਂਦੇ ਬਹੁਤ ਲੇਟ ਹੋ ਗਏ। ਸਾਨੂੰ ਸਾਨੂੰ ਸਟੇ ਕਰਨੀ ਪੈ ਗਈ ਘਰੇ। ਅਸੀਂ ਅੱਜ ਸਵੇਰੇ ਮਾਰਨਿੰਗ 'ਚ ਆਵਾਂਗੇ, ਸਾਢੇ ਕੁ ਅੱਠ, ਸਵਾ ਅੱਠ, ਸਾਢੇ ਅੱਠ ਘਰੇ ਆਏ ਹਾਂ। ਤੇ ਬਸ ਫਿਰ ਆਉਣ ਸਾਰ ਚਲੋ ਸਬਜ਼ੀ ਮੰਮੀ ਨੇ ਬਣਾ ਲਈ ਸੀ ਤੇ ਮੈਂ ਰੋਟੀ ਰੂਟੀ ਬਣਾਈ, ਖਵਾਤੀ ਸਾਰਿਆਂ ਨੂੰ। ਤੇ ਹੁਣ ਮੈਂ ਇੱਧਰ ਸਾਰੇ ਕੱਪੜੇ ਕੱਢੇ ਪਏ ਨੇ ਬੇਟੇ ਦੇ ਧੋਣ ਵਾਲੇ। ਉਸ ਤੋਂ ਪਹਿਲਾਂ ਸਾਡੇ ਘਰ ਦੇ ਜਿਹੜੇ ਕੱਪੜੇ ਸੀ, ਇੱਕ ਲੋਡ ਉਹ ਸੀ ਮਸ਼ੀਨ 'ਚ। ਆਉਣ ਸਾਰ ਮੈਂ ਪਹਿਲਾਂ ਕੱਪੜੇ ਪਾਤੇ ਸੀ ਮਸ਼ੀਨ ਵਿੱਚ। ਮੈਂ ਕਿਹਾ ਚਲੋ ਇੰਨੇ ਕੰਮ ਕਰਦੇ ਕਰਦੇ, ਖਾਣੇ ਦਾ ਰੋਟੀ ਟੁੱਕ ਦਾ ਕੰਮ ਕਰਦੇ ਕਰਦੇ ਇੱਕ ਲੋਡ ਧੋਤਾ ਜਾਊਗਾ। ਤੇ ਉਹ ਲੋਡ ਆਲਮੋਸਟ ਧੋਣ ਵਾਲੇ ਹੋਊ, ਮੈਨੂੰ ਲੱਗਦਾ ਘੰਟੇ ਵਾਂਗੂ ਹੋ ਗਏ ਉਹਨਾਂ ਨੂੰ ਪਾਇਆ ਨੂੰ ਕੱਪੜਿਆਂ ਨੂੰ। ਉਹ ਮੈਂ ਦੇਖਦੀ ਹਾਂ ਜਾ ਕੇ। ਤੇ ਇੱਧਰ ਬੇਟੇ ਦੇ ਕੱਪੜੇ ਸਾਰੇ ਕੱਢੇ ਪਏ ਨੇ, ਇਹ ਅਲੱਗ-ਅਲੱਗ ਮੈਂ ਕਰਕੇ ਰੱਖ ਤੇ ਹੁਣ ਮੈਂ ਦੇਖਦੀ ਹਾਂ ਕੁਛ ਨਾਲ ਸੈਮੀ ਮਸ਼ੀਨ ਚਲਾ ਕੇ ਉਹ ਧੋ ਦੇਣੀ, ਜਿਹੜੀ ਡੈਲੀਕੇਟ ਜਿਹੀ ਟੀ-ਸ਼ਰਟਸ ਨੇ ਤੇ ਉਹ ਸੈਮੀ 'ਚ ਪਾ ਦੇਣੀ ਆ, ਕੁਛ ਮੈਂ ਫੁੱਲੀ 'ਚ ਪਾ ਦੇਣੀ ਹੈਵੀ, ਜਿਵੇਂ ਬੈੱਡ ਸ਼ੀਟ, ਟੋਵਲ, ਕੋਈ ਪੈਂਟ ਪਜਾਮੇ, ਇਸ ਤਰ੍ਹਾਂ ਦੇ ਅਲੱਗ-ਅਲੱਗ ਕਰੇ ਪਏ ਨੇ। ਤੇ ਇਸ ਤੋਂ ਬਿਨਾਂ ਹੋਰ ਕੰਮ ਕੋਈ ਨਹੀਂ ਹੋਇਆ। ਕਿਚਨ ਮੇਰੀ ਕਲੀਨ ਕਰਨ ਵਾਲੀ ਪਈ ਆ ਹਜੇ, ਸਿੰਕਸ ਵੀ ਕਲੀਨ ਕਰਨੀਆਂ ਨੇ, ਭਾਂਡੇ ਮੈਂ ਸਾਫ਼ ਕਰਕੇ ਰੱਖੇ। ਮੈਨੂੰ ਐਂ ਚਲੋ ਮਸ਼ੀਨ 'ਚ ਇੱਕ ਵਾਰ ਕੱਪੜਿਆਂ ਦੀ ਮੈਂ ਸੈਟਿੰਗ ਕਰਾਂ, ਮੈਂ ਗੇੜੇ ਆ ਜਾਣਗੇ ਨੇ, ਮੈਂ ਵਿੱਚ ਹੀ ਆ ਕੇ ਕਿਚਨ ਕਲੀਨ ਕਰ ਜੂੰਗੀ। ਤੇ ਇੱਧਰ ਬਹੁਤ ਕੱਪੜਿਆਂ ਨੂੰ ਦੇਖ ਦੇਖ ਨਾ ਮੈਨੂੰ ਐਂ ਹੋ ਰਿਹਾ ਵੀ ਹਾਏ ਕਦੋਂ ਇਹ ਧੋਤੇ ਗਏ, ਕਦੋਂ ਸੁੱਕੇ, ਕਦੋਂ ਇਹ ਸਾਂਭੇ, ਫੇਰ ਇਹ ਭਾਰ ਜਿਹਾ ਹੌਲਾ ਹੋਊ ਕੱਪੜਿਆਂ ਦਾ। ਮੈਂ ਨਾ ਕੱਪੜਿਆਂ ਦੇ ਅਲੱਗ-ਅਲੱਗ ਇਸ ਤਰ੍ਹਾਂ ਇਹ ਢੇਰੀਆਂ ਬਣਾ ਕੇ ਰੱਖ ਲਈਆਂ, ਸੌਰਟ ਆਊਟ ਕਰ ਲਏ ਕੱਪੜੇ, ਜਿਵੇਂ ਟੀ-ਸ਼ਰਟਸ ਅਲੱਗ ਕਰ ਲਈਆਂ, ਪੈਂਟ ਪਜਾਮੇ ਅਲੱਗ ਕਰ ਲਏ, ਅੰਡਰਗਾਰਮੈਂਟਸ ਅਲੱਗ ਕਰ ਲਏ, ਟੋਵਲ ਤੇ ਵਾਈਟ ਕੱਪੜੇ ਅਲੱਗ ਕਰ ਲਏ, ਬੈੱਡ ਸ਼ੀਟਸ ਅਲੱਗ ਕਰ ਲਈਆਂ। ਇਹ ਮੈਂ ਹੁਣ ਮੈਂ ਜਾ ਕੇ ਮੈਂ ਪਾਉਣੀ ਆ ਦੋਨੇ ਮਸ਼ੀਨਾਂ ਵਿੱਚ, ਫੇਰ ਇਹ ਧੋਤੇ ਜਾਣਗੇ। ਕੋਸ਼ਿਸ਼ ਕਰੂੰਗੀ ਅੱਜ ਧੋ ਦਾਂ, ਜੇ ਮੈਨੂੰ ਕੁਛ ਛੱਡਣੇ ਵੀ ਪੈ ਗਏ ਤਾਂ ਮੈਂ ਟੋਵਲ ਤੇ ਬੈੱਡ ਸ਼ੀਟਸ ਛੱਡ ਦੂੰ, ਕਿਉਂਕਿ ਉਹਦੀ ਲੋੜ ਨਹੀਂ। ਬਾਕੀ ਪਾਉਣ ਵਾਲੇ ਕੱਪੜੇ ਐਂ ਫਿਰ ਚਾਹੀਦੇ ਹੋਣਗੇ, ਉਹਦੇ ਕੋਲ ਇੱਕ ਵੀ ਕੱਪੜਾ ਹੁਣ ਸਾਫ਼ ਨਹੀਂ ਹੈਗਾ ਪਾਉਣ ਨੂੰ। ਤੇ ਸਾਰੇ ਇਹ ਮੈਂ ਧੋ ਕੇ ਸੁੱਕਣੇ ਪਾ ਦਾਂ, ਧੋ ਆਵਾਂ ਕੱਪੜੇ। ਦੇਖਦੀ ਹਾਂ ਕਿਵੇਂ ਕੁਛ ਕਰਦੀ ਹਾਂ। ਮਸ਼ੀਨਾਂ 'ਚ ਦੋਨਾਂ 'ਚ ਤਾਂ ਚਲੋ ਥੋੜ੍ਹਾ ਈਜ਼ੀ ਹੋ ਜੂ, ਟਾਈਮ ਵੀ ਘੱਟ ਲੱਗੂਗਾ। ਜੇ ਇੱਕ 'ਤੇ ਬੈਠੂੰਗੀ ਤਾਂ ਮੈਨੂੰ ਅਲੱਗ-ਅਲੱਗ ਲੋਡ ਲਗਾਉਣੇ ਪੈਣਗੇ ਫਿਰ ਇਹਨਾਂ ਦੇ। ਹੋ ਗਿਆ ਸਵਾ ਦਸ ਦਾ, ਇੱਕ ਸੈਮੀ ਮਸ਼ੀਨ ਦਾ ਲੋਡ ਧੋਤਾ ਗਿਆ, ਇੱਕ ਫੁੱਲੀ ਦਾ ਲੋਡ ਧੋਤਾ ਗਿਆ। ਤੇ ਇੰਨੇ ਕੁ ਕੱਪੜੇ ਜਿਵੇਂ ਜਿਵੇਂ ਧੋਤਿਆਂ ਦੇ ਨਾਲ ਦੀ ਨਾਲ ਸੁੱਕਣੇ ਪਾਈ ਜਾਂਦੀ ਹਾਂ। ਕੁਛ ਸਟੈਂਡ 'ਤੇ ਉੱਧਰ ਪਏ ਨੇ ਕੱਪੜੇ, ਕੁਛ ਮਸ਼ੀਨਾਂ ਹਾਲੇ ਦੋਨੇ ਹੋਰ ਚੱਲ ਰਹੀਆਂ ਨੇ, ਹੋਰ ਦੋਨਾਂ 'ਚ ਪਾਏ ਹੋਏ ਨੇ ਕੱਪੜੇ। ਕਾਫੀ ਧੋਤੇ ਗਏ, ਅੱਧੇ ਤੋਂ ਜ਼ਿਆਦਾ ਤਾਂ ਧੋਤੇ ਗਏ, ਵੈਸੇ ਹੁਣ ਤਾਂ ਥੋੜ੍ਹੇ ਹੀ ਰਹਿ ਗਏ। ਆਹ ਪਏ ਨੇ ਬੈੱਡ ਸ਼ੀਟਸ ਪਈਆਂ ਨੇ, ਟੋਵਲ ਪਏ ਨੇ। ਇਹਦੇ ਵਿੱਚ ਮੈਂ ਪਾਏ ਹੋਏ ਨੇ ਵਾਈਟ ਕੱਪੜੇ। ਵਾਈਟ ਕੱਪੜੇ ਜਦੋਂ ਮੈਂ ਇਹ ਕੱਢ ਤੇ ਫਿਰ ਟੋਵਲ ਤੇ ਪਾ ਦੂੰਗੀ ਇਹਦੇ ਵਿੱਚ ਬੈੱਡ ਸ਼ੀਟ, ਜੇ ਪਾਣੀ ਸਾਫ਼ ਰਿਹਾ ਤਾਂ। ਇੱਕ ਲੋਡ ਦੂਜਾ ਲੋਡ ਇਹਦੇ ਵਿੱਚ ਧੋਤਾ ਜਾ ਰਿਹਾ ਸੈਮੀ ਮਸ਼ੀਨ 'ਚ, ਇੱਕ ਲੋਡ ਮੈਂ ਕੱਢ ਕੇ ਸੁੱਕਣਾ ਪਾਤਾ।
ਇਸ ਤਰ੍ਹਾਂ ਮੇਰੇ ਕੰਮ ਚੱਲ ਰਹੇ ਨੇ, ਕੱਪੜੇ ਕੱਪੜੇ ਪਏ ਨਾਲੇ ਦੁਆਲੇ ਸਾਰੇ। ਮੈਂ ਨਾ ਕੱਪੜੇ ਧੋਣ ਤੋਂ ਪਹਿਲੇ ਆਪਣੀ ਬੈਲਟ ਕੱਸ ਲਈ ਸੀ ਢੂਈ ਤੇ, ਸ਼ੂ ਪਾ ਲਏ ਸੀ। ਮੈਂ ਕਿਹਾ ਫਿਰ ਥਕਾਵਟ ਹੋਊਗੀ, ਨਾਲ ਢੂਈ ਦੁਖੂਗੀ ਬਾਅਦ ਵਿੱਚ, ਫਿਰ ਔਖੇ ਔਖਾ ਨਹੀਂ ਹੁੰਦਾ, ਥਕਾਵਟ ਘੱਟ ਹੁੰਦੀ ਹੈ ਸ਼ੂ ਨਾਲ। ਜੇ ਸ਼ੂ ਪਾ ਕੇ ਕੰਮ ਕਰੀਏ ਥਕਾਵਟ ਫਿਰ ਆਪਣੀ ਅੱਧੀ ਰਹਿ ਜਾਂਦੀ ਆ, ਤੇ ਬੈਲਟ ਨਾਲ ਫਿਰ ਆਇਆ ਚਲੋ ਢੂਈ ਨਹੀਂ ਦੁਖੂ ਦੁਖੂਗੀ, ਕੁਛ ਬਚਤ ਹੋ ਜਾਂਦੀ ਹੈ ਢੂਈ ਦੀ। ਤੇ ਹੁਣ ਆ ਗਿਆ ਅੰਦਰ ਦਵਿੰਦਰ, ਉਹ ਮੈਨੂੰ ਆਵਾਜ਼ ਮਾਰ ਕੇ ਗਏ ਨੇ, ਕਹਿੰਦਾ ਆ ਕੇ ਚਾਹ ਕੌਫੀ ਕਰਦੇ। ਮੈਂ ਕਿਹਾ ਕੌਫੀ ਕਰ ਲੈਂਦੇ, ਫਿਰ ਮੈਂ ਵੀ ਪੀਊਂਗੀ, ਚਾਹ ਨਹੀਂ ਮੈਂ ਪੀਂਦੀ, ਕੌਫੀ ਪੀਊਂਗੀ। ਕੌਫੀ ਨਾਲ ਥੋੜ੍ਹਾ ਜਿਹਾ ਕੰਮ ਕਰਨ ਦੀ ਐਨਰਜੀ ਹੋਰ ਹੋ ਜੂ, ਘੰਟਾ ਡੇਢ ਘੰਟੇ ਵਾਂਗੂ ਹਜੇ ਮੈਨੂੰ ਕੱਪੜਿਆਂ 'ਤੇ ਲੱਗੂਗਾ, ਪਰ ਜਿਵੇਂ ਜਿਵੇਂ ਕੱਪੜੇ ਧੋਤੇ ਜਾਣਗੇ ਉਦੋਂ ਨੂੰ ਸੁੱਕਣ ਲੱਗ ਜਾਣਗੇ, ਪਹਿਲਾਂ ਵਾਲੇ ਉਤਾਰਨੇ ਪੈਣਗੇ। ਬਸ ਐਂ ਕਰਕੇ ਮੇਰਾ ਤੋਰਾ ਫੇਰਾ ਹਜੇ ਰਹੂਗਾ ਜਦੋਂ ਤੱਕ ਸਾਰੇ ਕੱਪੜੇ ਕੰਪਲੀਟ ਨਹੀਂ ਹੁੰਦੇ। ਕਿਚਨ ਵੀ ਮੇਰੀ ਅੰਦਰ ਕਲੀਨ ਕਰਨ ਵਾਲੀ ਪਈ, ਮੇਰਾ ਟਾਈਮ ਹੀ ਨਹੀਂ ਲੱਗਾ ਜਾਣ ਦਾ। ਹੁਣ ਕੱਪੜੇ ਕਾਫੀ ਸੀ, ਕੱਪੜਿਆਂ 'ਚ ਉਲਝੀ ਰਹਿ ਗਈ ਮੈਂ ਤਾਂ, ਕਿਚਨ ਵੀ ਨਹੀਂ ਸਾਫ਼ ਕਰੀ। ਚੱਲਦੀ ਹਾਂ ਅੰਦਰ ਹੁਣ, ਕੌਫੀ ਕਰਦੇ ਹਾਂ, ਨਾਲ ਨਾਲ ਦੇਖਦੀ ਹਾਂ ਕਿਚਨ ਕਲੀਨ ਕਰ ਲੈਂਦੀ ਕੌਫੀ ਬਣਦੇ ਬਣਦੇ। ਦਵਿੰਦਰ ਆਵਾਜ਼ਾਂ ਮਾਰ ਕੇ ਗਏ ਨੇ, ਆ ਜਾ, ਕਹਿੰਦੇ ਮੈਂ ਤਾਂ ਲੱਭੀ ਜਾਣਾ ਤੂੰ ਕਿੱਥੇ ਆ। ਮੈਂ ਕਿਹਾ ਮੈਂ ਤਾਂ ਅੱਜ ਕੱਪੜਿਆਂ 'ਚ ਫਸੀ ਪਈ ਹਾਂ, ਕੱਪੜਿਆਂ 'ਚ ਅੱਜ ਉਲਝ ਗਈ ਮੈਂ ਤਾਂ।
ਤੇ ਹੁਣ ਆਪਾਂ ਲੈ ਲਈ ਛੋਟੀ ਜਿਹੀ ਕੌਫੀ ਬ੍ਰੇਕ। ਕੌਫੀ ਪੀ ਕੇ ਹੋਰ ਐਨਰਜੈਟਿਕ ਹੋ ਜਾਈਏ ਤੇ ਕੰਮ ਕਰੀਏ, ਤੇ ਥੋੜ੍ਹੀ ਦਸ ਮਿੰਟ ਬਹਿ ਕੇ ਬ੍ਰੇਕ ਵੀ ਮਿਲ ਜੂ ਕੌਫੀ ਦੇ ਬਹਾਨੇ।
ਟਾਈਮ ਹੋ ਗਿਆ ਪੌਣੇ ਬਾਰਾਂ ਦਾ। ਹੁਣ ਮੇਰੇ ਕੱਪੜੇ ਧੋਤੇ ਗਏ ਨੇ, ਪਰ ਹਜੇ ਸੁੱਕਣੇ ਪਾਉਣ ਵਾਲੇ ਪਏ ਨੇ। ਆਹ ਬਾਸਕਟ ਵਿੱਚ ਚਾਦਰਾਂ ਤੇ ਆਹ ਸੌਕਸ ਪਈਆਂ ਨਹੀਂ ਹੈ, ਸੌਕਸ ਮੈਂ ਪਾਉਣੀ। ਮੈਨੂੰ ਆਏਂ ਸੀ ਮੈਂ ਸਟੈਂਡ ਤੋਂ ਪਹਿਲਾਂ ਸੁੱਕੇ ਕੱਪੜੇ ਉਤਾਰਦਾ। ਦੋਨੇ ਤਾਰਾਂ ਫੁੱਲ ਨੇ, ਦੇਖਦੇ ਹਾਂ ਕੁਛ ਕੱਪੜੇ ਸੁੱਕ ਚੁੱਕੇ ਨੂੰ ਉਤਾਰ ਦਿੰਦੇ, ਕੁਛ ਮੈਂ ਉਤਾਰ ਕੇ ਅੰਦਰ ਰੱਖ ਚੁੱਕੀ ਹਾਂ। ਤਾਰਾਂ ਫੁੱਲ ਨੇ, ਜਗ੍ਹਾ ਬਣਾਉਣੀ ਹੈ ਚਾਦਰਾਂ ਵਾਸਤੇ। ਨਹੀਂ ਮੈਂ ਹਾਲੇ ਅੰਦਰ ਬੈੱਡ ਸ਼ੀਟ ਚੇਂਜ ਕਰ ਲੈਂਦੀ ਆਪਣੇ ਰੂਮ ਦੀ, ਫੇਰ ਮੈਂ ਜਗ੍ਹਾ ਆ ਕੇ ਚੱਕ ਲੂੰਗੀ ਸੁੱਕੇ ਕੱਪੜੇ। ਹੁਣ ਤਾਂ ਮੈਂ ਸੁੱਕੇ ਨਾਲ ਦੀ ਨਾਲ ਉਤਾਰ ਹੀ ਗਈ ਜਿਹੜੇ ਸੁੱਕ ਚੁੱਕੇ ਨੇ, ਹੈਂਕੀ ਨੀਚੇ ਗਿਰੇ ਪਏ ਨੇਗੇ। ਕਾਫੀ ਕੱਪੜੇ ਸੀ ਕਾਫੀ, ਫਿਰ ਮੈਨੂੰ ਐਂ ਹੋ ਗਿਆ ਵੀ ਚਲ ਇੱਕ ਦਿਨ 'ਚ ਮੈਂ ਕੱਪੜਿਆਂ ਦਾ ਕੰਮ ਖਤਮ ਕਰਦਾ, ਰੋਜ਼ ਰੋਜ਼ ਕੱਪੜਿਆਂ 'ਤੇ ਲਮਕਣ ਨਾਲੋਂ ਨਾ ਕੱਲ੍ਹ ਨੂੰ ਮੈਂ ਡਸਟਿੰਗ ਕਰ ਲੂੰਗੀ। ਅੱਜ ਕੱਪੜਿਆਂ 'ਤੇ ਹੀ ਸਾਰਾ ਦਿਨ ਮੈਂ ਲਗਾਉਂਦੀ ਹਾਂ, ਕਿਉਂਕਿ ਇਹ ਤੋਂ ਬਾਅਦ ਤਾਰਨੇ ਵੀ ਪੈਣਗੇ, ਤੈਅ ਵੀ ਕਰਨੇ ਪੈਣਗੇ, ਪ੍ਰੈਸ ਵਾਲੇ ਪ੍ਰੈਸ ਵੀ ਕਰਨੇ ਪੈਣਗੇ, ਫਿਰ ਕੱਪੜੇ ਸਾਂਭਣਗੇ। ਚਾਦਰਾਂ ਰਹਿ ਗਈਆਂ ਸੁਕਾਉਣ, ਆਹ ਸੁੱਕਣੇ ਪਾਉਣ ਵਾਲੀਆਂ, ਅਤੇ ਸਟੈਂਡ ਵੀ ਕੱਪੜਿਆਂ ਵਾਲਾ ਫੁੱਲ ਆ ਪੂਰਾ।
ਕੱਪੜੇ ਧੋਣ ਦਾ ਕੰਮ ਖਤਮ ਕਰਕੇ ਮੈਂ ਆ ਗਈ ਸੀ ਅੰਦਰ। ਅੰਦਰੋਂ ਆ ਕੇ ਚੇਅਰਸ ਪਈਆਂ ਸੀ ਬੈੱਡ 'ਤੇ, ਉਹ ਉਤਾਰੀਆਂ ਪਹਿਲਾਂ, ਕਿਉਂਕਿ ਹੈਲਪਰ ਵੀ ਲੇਟ ਆਈ ਸੀ, ਉਹ ਵੀ ਹੁਣੀ ਝਾੜੂ ਪੋਚਾ ਕਰਕੇ ਗਈ ਸੀ ਕੁਛ ਟਾਈਮ ਪਹਿਲਾਂ। ਤੇ ਫਿਰ ਮੈਂ ਅੰਦਰ ਆ ਕੇ ਚੇਅਰਸ ਨੀਚੇ ਰੱਖੀਆਂ ਤੇ ਜਿਹੜੇ ਕੱਪੜੇ ਪਏ ਸੀ ਬੈੱਡ 'ਤੇ ਮੈਂ ਰੱਖੀ ਜਾ ਰਹੀ ਸੀ ਬੈੱਡ 'ਤੇ। ਟੀ-ਸ਼ਰਟਸ ਮੈਂ ਸਿੱਧਮ ਸਿੱਧੀਆਂ ਰੱਖਤੀਆਂ ਬੈੱਡ 'ਤੇ, ਕਿਉਂਕਿ ਇਹਨਾਂ 'ਚ ਜੇ ਆਪਾਂ ਹੀ ਰੱਖਦੇ ਵਲ ਪੈ ਜਾਂਦੇ ਨੇ, ਫਿਰ ਉਹ ਪ੍ਰੈਸ ਕਰਨੀਆਂ ਪੈਂਦੀਆਂ ਨੇ, ਆਪਣਾ ਕੰਮ ਵੱਧਦਾ। ਜਿੱਥੇ ਕਿ ਕੁਛ ਟੀ-ਸ਼ਰਟਸ ਨੂੰ ਬਿਨਾਂ ਪ੍ਰੈਸ ਕਰੇ ਵੀ ਸਰ ਸਕਦਾ ਜੇ ਆਪਾਂ ਸਿੱਧਮ ਸਿੱਧੀਆਂ ਰੱਖ ਦਈਏ, ਉਤਾਰ ਕੇ ਉਹਨਾਂ ਨੂੰ ਨਾਲ ਦੀ ਨਾਲ ਤੈਅ ਕਰ ਦਈਏ। ਪਰ ਮੇਰਾ ਤੈਅ ਕਰਨ ਦਾ ਹਜੇ ਟਾਈਮ ਨਹੀਂ, ਇਸ ਕਰਕੇ ਮੈਂ ਉਹਨਾਂ ਨੂੰ ਬੈੱਡ 'ਤੇ ਫੈਲਾ ਕੇ ਸਿੱਧੀਆਂ ਰੱਖਤਾ। ਬਾਕੀ ਜਿਹੜੇ ਕੱਪੜੇ ਪਏ ਸੀ ਬਾਹਰੋਂ ਕੁਛ ਸੁੱਕੇ ਉਤਾਰੇ ਹੋਏ ਮੈਂ ਚੇਅਰ 'ਤੇ ਰੱਖਤੇ ਇੱਕ ਵਾਰੀ। ਤੇ ਹੁਣ ਮੈਂ ਚੇਂਜ ਕਰਨੀ ਆ ਆਪਣੇ ਰੂਮ ਦੀ ਬੈੱਡ ਸ਼ੀਟ। ਬਹੁਤ ਦਿਨਾਂ ਤੋਂ ਘੋਲ ਹੋ ਰਹੀ ਸੀ, ਟਾਈਮ ਵੀ ਨਹੀਂ ਲੱਗ ਰਿਹਾ ਸੀ, ਬਹੁਤ ਬਿਜ਼ੀ ਸੀ। ਸੋਚ ਰਹੀ ਸਵੇਰੇ ਕਰੂੰ, ਸਵੇਰੇ ਕਿਚਨ ਦਾ ਕੰਮ ਖਾਣ ਪਕਾਉਣ ਦਾ ਹੀ ਠੀਕ ਆਉਂਦਾ ਸੀ। ਫਿਰ ਸੋਚਦੀ ਚਲੋ ਸ਼ਾਮ ਨੂੰ ਕਰ ਲੂੰਗੀ, ਸ਼ਾਮ ਨੂੰ ਫੇਰ ਬਸ ਕੋਈ ਨਾ ਕੋਈ ਕੰਮ ਇਹੋ ਜਿਹੇ ਹੁੰਦੇ ਸੀ ਕਿ ਟਾਈਮ ਹੀ ਲੱਗਦਾ ਸੀ ਬੈੱਡ ਸ਼ੀਟ ਚੇਂਜ ਕਰਨ ਦਾ।
ਫਿਰ ਅੱਜ ਫਾਈਨਲੀ ਮੈਂ ਕਿਹਾ ਚਲੋ ਇਹ ਕੰਮ ਵੀ ਖਤਮ ਕਰਦਾ ਵੀ ਬੈੱਡ ਸ਼ੀਟ ਚੇਂਜ ਕਰਦਾ, ਤੇ ਨਿਚਲੀ ਵਾਲੀ ਮੈਂ ਬੈੱਡ ਸ਼ੀਟ ਸੇਮ ਰੱਖੂੰਗੀ ਤੇ ਉੱਪਰ ਵਾਲੀ ਚੇਂਜ ਕਰ ਦੂੰਗੀ। ਤੇ ਬੈੱਡ ਸ਼ੀਟ ਚੇਂਜ ਕਰਦੇ ਕਰਦੇ ਮੇਰੇ ਦਿਮਾਗ ਵਿੱਚ ਇੱਕ ਕੰਮ ਯਾਦ ਆ ਗਿਆ ਵੀ ਮੈਂ ਬੈੱਡ ਵਿੱਚੋਂ ਥੋੜ੍ਹੇ ਜਿਹੇ ਦਵਿੰਦਰ ਦੇ ਇੱਕ ਦੋ ਸਰਦੀ ਵਾਲੇ ਕੱਪੜੇ ਕੱਢਦਾ, ਜਿਹੜੇ ਸਵੇਰੇ ਸ਼ਾਮ ਕਿਤੇ ਜਾਣ ਬਾਹਰ ਜਾਣਾ ਪੈ ਜੇ ਤਾਂ ਪਾਏ ਜਾਣ। ਉਹ ਮੈਂ ਸੋਚ ਰਹੀ ਸੀ ਕਿ ਹੁਣ ਤਾਂ ਚਲੋ ਮੈਂ ਬੈੱਡ ਸ਼ੀਟ ਚੱਕੀਆਂ ਨਹੀਂ, ਫਿਰ ਕਿਤੇ ਮੈਨੂੰ ਸਪੈਸ਼ਲ ਬੈੱਡ ਚੱਕਣਾ ਪਊ, ਫਿਰ ਬੈੱਡ ਸ਼ੀਟ ਅੱਛੀ ਤਰ੍ਹਾਂ ਟੱਕ ਕਰਨੀ ਪਊਗੀ, ਮੇਰਾ ਕੰਮ ਵਧੂਗਾ, ਵੀ ਚਲੋ ਹੁਣ ਮੈਂ ਦੇਖ ਲਾਂ। ਉਹ ਤਾਂ ਮੈਂ ਇੱਕ ਦੋ ਸਵੈਟ ਸ਼ਰਟਾਂ ਜਿਹੀਆਂ ਪਤਲੀਆਂ ਜਿਹੀਆਂ ਕੱਢ ਕੇ ਰੱਖੀਆਂ ਵੀ ਨੇ, ਪਰ ਫਿਰ ਵੀ ਮੈਨੂੰ ਐਂ ਸੀ ਕੋਈ ਲੋਈ ਵਗੈਰਾ ਮਿਲ ਜੇ ਜਾਂ ਕੋਈ ਸਲੀਵਲੈਸ ਕੋਈ ਜੈਕਟ, ਕੁਛ ਪਤਲਾ ਕੋਈ ਸਵੈਟਰ ਮਿਲ ਜੇ ਜਿਹੜਾ ਸਵੇਰੇ ਕੰਮ ਧੰਦੇ ਜਾਣਾ ਹੁੰਦਾ ਤਾਂ ਪਾਇਆ ਜਾਵੇ, ਪਰ ਮੈਨੂੰ ਕੁਛ ਮਿਲਿਆ ਨਹੀਂ ਹੈਗਾ। ਉੱਪਰ ਉੱਪਰਲੀ ਕੁਛ ਮਿਲਿਆ, ਬੈਗ ਭਰੇ ਪਏ ਨੇ ਵੱਡੇ ਵੱਡੇ। ਫਿਰ ਮੈਂ ਕਿਹਾ ਚਲੋ ਵੱਡੇ ਬੈਗ ਕਿੱਥੇ ਮੈਂ ਕੱਢੂੰਗੀ, ਮੇਰੀ ਤਾਂ ਆਪ ਢੂਈ ਦੁਖੀ ਜਾਂਦੀ, ਥੱਕੀ ਪਈ ਹਾਂ, ਵੀ ਵੱਡੇ ਬੈਗ ਨਹੀਂ ਹੁਣ ਮੈਂ ਖੋਲ੍ਹ ਸਕਦੀ। ਫਿਰ ਮੈਂ ਬੈੱਡ ਬੰਦ ਕਰਤਾ। ਉੱਪਰ ਉੱਪਰ ਮੈਨੂੰ ਕੁਛ ਵੀ ਨਹੀਂ ਮਿਲਿਆ ਇਹੋ ਜਿਹਾ ਕੱਪੜਾ, ਬੈਗ ਦੇ ਵਿੱਚ ਪਏ ਨੇ, ਉਹ ਬੈਗ ਸਾਰਾ ਮੈਨੂੰ ਕੱਢ ਕੇ ਜ਼ਿਪ ਖੋਲ੍ਹ ਕੇ ਸਾਰੇ ਕੱਪੜੇ ਫਰੋਲਣੇ ਪੈਣਗੇ। ਫਿਰ ਮੈਂ ਕਿਹਾ ਚਲੋ ਫੇਰ ਸਹੀ, ਜਿੱਦਾਂ ਮੰਗਣਗੇ ਦੇਖੀ ਜਾਊਗੀ। ਹੁਣ ਤਾਂ ਇੱਕ ਦੋ ਕੱਢੇ ਵੀ ਪਏ ਨੇ। ਫਿਰ ਉੱਪਰ ਵਿਛਾਤੀ ਮੈਂ ਬੈੱਡ ਸ਼ੀਟ, ਨੀਚੇ ਵਾਲੀ ਸੇਮ ਰੱਖੀ ਕਿਉਂਕਿ ਲਾਸਟ ਟਾਈਮ ਜੋ ਰੂਮ ਦੀ cleaning ਕਰੀ ਸੀ ਉਹਦੀ ਲਗਾਈ ਸੀ, ਤੇ ਉੱਪਰ ਵਾਲੀ ਚੇਂਜ ਕਰਤੀ। ਉੱਪਰ ਵਾਲੀ ਜਿਹੜੇ ਹੱਥ ਵਿੱਚ ਮੇਰੇ ਆਈ ਮੈਂ ਚੱਕ ਲਈ ਕਬੜ ਵਿੱਚੋਂ, ਪਰ ਮੈਨੂੰ ਬਾਅਦ ਵਿੱਚ ਮੇਰੇ ਯਾਦ ਆਇਆ ਜਦੋਂ ਮੈਂ ਬੈੱਡ ਸ਼ੀਟ ਵਿਛਾ ਚੁੱਕੀ ਸੀ ਵੀ ਓਹੋ, ਮੈਂ ਤਾਂ ਦੀਵਾਲੀ ਵੇਲੇ ਸੋਚ ਰਹੀ ਸੀ ਹੋਰ ਬੈੱਡ ਸ਼ੀਟ ਵਿਛਾਊਂ ਕੋਈ ਕਲਰਫੁੱਲ ਜਿਹੀ, ਪਰ ਫਿਰ ਮੈਂ ਕਿਹਾ ਚਲੋ ਛੱਡੋ, ਹੁਣ ਜਿਹੜੀ ਵਿਛਾਤੀ ਵਿਛਾਤੀ, ਹੁਣ ਦੁਬਾਰੇ ਦੁਬਾਰੇ ਨਹੀਂ ਮੇਰੇ ਤੋਂ ਚੱਕੀ ਜਾਂਦੀ ਵਿਛਾਈ ਜਾਂਦੀ, ਵੀ ਜਿਹੜੀ ਵਿਛਾਤੀ ਠੀਕ ਹੈ ਬਸ। ਨਹੀਂ ਮੈਂ ਦੀਵਾਲੀ ਦੇ ਫੈਸਟੀਵਲ ਦੇ ਅਕੋਰਡਿੰਗ ਥੋੜ੍ਹੀ ਜਿਹੀ ਕਲਰ ਵਾਈਬ੍ਰੈਂਟ ਜਿਹੀ ਕਲਰਸ ਵਾਲੀ ਬੈੱਡ ਸ਼ੀਟ ਵਿਛਾਉਣੀ ਸੀਗੀ। ਤੇ ਉਸ ਤੋਂ ਬਾਅਦ ਰੂਮ ਦੀ ਡਸਟਿੰਗ ਕਰੀ ਹੈ। ਡਸਟਿੰਗ ਪਹਿਲਾਂ ਕਰਨੀ ਭੁੱਲ ਗਈ, ਚਾਦਰਾਂ ਵਿਛਾਤੀਆਂ ਤੇ ਮੈਂ ਕਿਹਾ ਹੁਣ ਚਲੋ ਡਸਟਿੰਗ ਵੀ ਕਰਦਾ ਲੱਗਦੇ ਹੱਥ, ਫਿਰ ਚਾਦਰ ਵਿਛਾਈ ਹੋਵੇ ਪਰ ਡਸਟਿੰਗ ਨਾ ਕਰੀ ਹੋਵੇ ਰੂਮ ਦੀ, ਫਿਰ ਅੱਛਾ ਨਹੀਂ ਲੱਗਦਾ ਹੈਗਾ। ਅੱਜ ਬਸ ਕੱਪੜਿਆਂ ਦਾ ਕੰਮ ਹੀ ਬਹੁਤ ਵੱਡਾ ਹੋਇਆ ਪਿਆ ਸੀ, ਬਹੁਤ ਵੱਡਾ। ਫਿਰ ਮੈਨੂੰ ਆਏਂ ਸੀ ਵੀ ਕੱਪੜੇ ਮੈਂ ਅੱਜ ਅੱਜ ਖਤਮ ਕਰਦਾ ਤੇ ਕੱਲ੍ਹ ਨੂੰ ਮੈਂ ਕਿਸੇ ਹੋਰ ਕੰਮ ਨੂੰ ਹੱਥ ਪਾਵਾਂ, ਵੀ ਜੇ ਮੈਂ ਕੱਪੜੇ ਕੱਲ੍ਹ ਤੇ ਫੇਰ ਚੜ ਛੱਡ ਤੇ ਕੱਲ੍ਹ ਨੂੰ ਫੇਰ ਮੈਂ ਕੱਪੜਿਆਂ 'ਤੇ ਲਮਕੀ ਆਊਂਗੀ, ਵੀ ਕੱਪੜਿਆਂ ਦਾ ਕੰਮ ਮੈਂ ਅੱਜ ਖਤਮ ਕਰਦਾ, ਹੋਰ ਕੰਮ ਤਾਂ ਮੇਰਾ ਅੱਜ ਹੋਈ ਨਹੀਂ ਕੱਪੜਿਆਂ ਤੋਂ ਬਿਨਾਂ, ਪਰ ਕੱਪੜਿਆਂ ਦਾ ਕੰਮ ਖਤਮ ਹੋ ਜੇ, ਕੱਲ੍ਹ ਨੂੰ ਹੋਰ ਕੰਮ ਕਰਦੇ ਹੋ ਜੇ। ਡਸਟਿੰਗ ਅੱਜ ਮੈਂ ਹੋਰ ਕੁਛ ਵੀ ਨਹੀਂ ਕਰੀ, ਘਰ 'ਚ ਕੋਈ ਕੰਮ ਨਹੀਂ ਹੋਇਆ ਅੱਜ ਖਾਣ ਪਕਾਉਣ ਤੋਂ ਬਿਨਾਂ ਜਾਂ ਕੱਪੜਿਆਂ ਤੋਂ ਬਿਨਾਂ, ਜਾਂ ਆਪਣੇ ਰੂਮ ਦੀ ਅੱਜ ਬੈੱਡ ਸ਼ੀਟ ਚੇਂਜ ਕੀਤੀ, ਇਹ ਵੀ ਮਸਾਂ ਹੀ ਹਿੰਮਤ ਹੀ ਕਰਕੇ ਕੀਤੀ ਨਹੀਂ, ਬਸ ਟਾਈਮ ਹੀ ਨਹੀਂ ਸੀ ਚੇਂਜ ਕਰਨ। ਜੇ ਅੱਜ ਵੀ ਘੋਲ ਕਰ ਜਾਂਦੀ ਤਾਂ ਕਰ ਜਾਂਦੀ, ਫਿਰ ਫਿਰ ਮੁਸ਼ਕਲ ਹੋ ਜਾਣੀ ਸੀ ਚੇਂਜ ਕਰਨੀ, ਤੇ ਚਲੋ ਪਰ ਹਿੰਮਤ ਹੀ ਕਰਕੇ ਚੇਂਜ ਕਰਤੀ। ਤੇ ਹੁਣ ਮੈਂ ਬੈੱਡ 'ਤੇ ਬਹਿ ਕੇ ਟੀ-ਸ਼ਰਟਸ ਕਰੂੰਗੀ ਤੈਅ। ਕੁਛ ਟੀ-ਸ਼ਰਟਸ 'ਤੇ ਪ੍ਰੈਸ ਹਲਕੀ ਜਿਹੀ ਮਾਰਨੀ ਪੈਂਦੀ ਆ, ਕੁਛ ਨੂੰ ਚਲੋ ਪ੍ਰੈਸ ਕਰੇ ਬਿਨਾਂ ਸਰ ਜਾਂਦਾ ਜੇ ਆਪਾਂ ਉਹਨਾਂ ਨੂੰ ਉਤਾਰ ਕੇ ਨਾਲ ਦੀ ਨਾਲ ਤੈਅ ਕਰ ਦਈਏ। ਜੇ ਨਹੀਂ ਟਾਈਮ ਹੁੰਦਾ ਫਿਰ ਮੈਂ ਉਹਨਾਂ ਨੂੰ ਇੱਦਾਂ ਸਿੱਧਮ ਸਿੱਧੇ ਹੀ ਰੱਖ ਦਿੰਦੀ ਹੁੰਦੀ ਹਾਂ, ਵੀ ਜ਼ਿਆਦਾ ਕੱ ਇੱਦਾਂ ਬੈੱਡ 'ਤੇ ਢੇਰੀ ਲਗਾ ਕੇ ਰੱਖਦੀ ਕੱਪੜਿਆਂ ਦੀ, ਨਹੀਂ ਉਹਨਾਂ 'ਚ ਹੋਰ ਵੀ ਬਹੁਤ ਜ਼ਿਆਦਾ ਵਲ ਪੈ ਜਾਂਦੇ ਨੇ। ਬਾਕੀ ਕੁਛ ਟੀ-ਸ਼ਰਟਸ ਇਹੋ ਜਿਹੇ ਹੁੰਦੇ ਨੇ ਕਈ ਵਾਰ ਨਾ ਪ੍ਰੈਸ ਕਰਕੇ ਉਹ ਖਰਾਬ ਵੀ ਹੋ ਜਾਂਦੀਆਂ, ਲੱਫ ਜਾਂਦੀਆਂ ਨੇ, ਇਹ ਵੀ ਧਿਆਨ ਰੱਖਣਾ ਪੈਂਦਾ। ਅਤੇ ਪ੍ਰੈਸ ਵਾਲੇ ਕੱਪੜੇ ਤਾਂ ਮੈਂ ਨਾਲ ਦੀ ਨਾਲ ਚੇਅਰ 'ਤੇ ਸਿੱਧੇ ਕਰ ਕਰ ਰੱਖੀ ਗਈ ਸੀ, ਜਿਵੇਂ ਜਿਵੇਂ ਉਤਾਰਦੀ ਜਾ ਰਹੀ ਸੀ ਉਹ ਮੈਂ ਚੇਅਰ 'ਤੇ ਹੀ ਰੱਖਦੀ ਜਾ ਰਹੀ ਸੀ ਕੱਪੜੇ, ਵੀ ਮੇਰਾ ਕੰਮ ਨਾ ਵਧੇ। ਨਹੀਂ ਫਿਰ ਨਾ ਰੱਖ ਦੋ ਬੈੱਡ 'ਤੇ ਇੰਨੇ ਜ਼ਿਆਦਾ ਵਲ ਪੈ ਜਾਂਦੇ ਨੇ ਕੋਟਨ ਦੇ ਕੱਪੜੇ ਵਿੱਚ, ਫਿਰ ਉਹ ਅੱਛੀ ਤਰ੍ਹਾਂ ਪ੍ਰੈਸ ਕਰਨੇ ਪੈਂਦੇ ਨੇ, ਫਿਰ ਪ੍ਰੈਸ ਕਰਨ 'ਤੇ ਜ਼ਿਆਦਾ ਟਾਈਮ ਲੱਗਦਾ, ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਆ। ਨਹੀਂ ਤਾਂ ਹਲਕੀ ਫੁਲਕੀ ਜਿਹੀ ਪ੍ਰੈਸ ਮਾਰੋ, ਚਲੋ ਵਲ ਜਿੰਨੇ ਕੁ ਹੁੰਦੇ ਨਿਕਲ ਜਾਂਦੇ ਨੇਗੇ।
ਹੁਣ ਮੈਂ ਟੀ-ਸ਼ਰਟਸ ਕਰੂੰਗੀ ਤੈਅ ਸਾਰੀਆਂ ਹੀ। ਇੰਨੀ ਇੰਨੇ ਜ਼ਿਆਦਾ ਕੱਪੜੇ ਸੀ ਅੱਜ, ਇੰਨੇ ਜ਼ਿਆਦਾ ਕੱਪੜੇ ਸੀ ਨਾ, ਪਹਿਲਾਂ ਧੋਣ ਦੀ ਟੈਨਸ਼ਨ, ਫਿਰ ਅਲਟਾ ਪਲਟੀ ਕਰੋ, ਜਿਹੜੇ ਸੁੱਕੀ ਜਾਂਦੇ ਨਾਲ ਨਾਲ ਅੰਦਰ ਰੱਖੋ, ਹੋਰ ਜਿਹੜੇ ਧੋਤੇ ਜਾ ਰਹੇ ਨੇ ਉਹਨਾਂ ਲਈ ਜਗ੍ਹਾ ਬਣਾਓ। ਅੱਛਾ, ਜਦੋਂ ਕੱਪੜੇ ਧੋਤੇ ਗਏ, ਸੁੱਕ ਗਏ, ਫਿਰ ਤੈਅ ਕਰੋ, ਫਿਰ ਪ੍ਰੈਸ ਵਾਲੇ ਪ੍ਰੈਸ ਕਰੋ। ਮਾਈ ਗੋਡ, ਅੱਜ ਮੈਂ ਕੱਪੜਿਆਂ ਨੇ ਸੱਚੀ ਕਮਲੀ ਕਰਤੀ, ਪਰ ਕੰਮ ਨਿਬੜ ਗਿਆ, ਹੋ ਗਿਆ ਅੱਜ। ਤੇ ਤੈਅ ਕਰ ਕਰ ਦੇਖੋ ਰੱਖੀ ਜਾ ਰਹੀ ਹੈ ਕੱਪੜੇ, ਅਲੱਗ-ਅਲੱਗ ਢੇਰੀਆਂ ਬਣਾ ਕੇ ਰੱਖੀ ਜਾ ਰਹੀ ਹੈ। ਚਾਦਰਾਂ ਦੀ ਅੱਡ ਕਰਤੀ, ਬੇਟੇ ਦੇ ਕੱਪੜਿਆਂ ਦੀ ਅਲੱਗ ਕਰਤੀ, ਬਾਕੀ ਜਿਹੜੇ ਕੱਪੜੇ ਉਹਨੇ ਹੁਣ ਕੋ ਕਦੇ ਯੂਜ਼ ਨਹੀਂ ਕਰਨੇ, ਉਹਦੇ ਮੈਂ ਸੂਟ ਕੇਸ 'ਚ ਹੁਣੀ ਪਾ ਕੇ ਰੱਖ ਦੇਣੇ ਨੇ। ਤੇ ਪ੍ਰੈਸ ਵਾਲੇ ਮੈਂ ਚੇਅਰ 'ਤੇ ਰੱਖਤੇ। ਇਸ ਤਰ੍ਹਾਂ ਕੱਪੜਿਆਂ ਦਾ ਕੰਮ ਪੂਰਾ ਚੱਲ ਰਿਹਾ, ਫਿਰ ਦੁਪਹਿਰ ਤੱਕ ਚੱਲਿਆ, ਪਰ ਵਧੀਆ ਕੰਮ ਨਿਬੜ ਗਿਆ।
ਸਵਾ ਇੱਕ ਦਾ ਟਾਈਮ ਹੋ ਗਿਆ ਅਤੇ ਹੁਣ ਮੈਂ ਕਰਦੀ ਆਪਣਾ ਲੰਚ ਨਹਾ ਨੂਹ ਕੇ। ਅਤੇ ਉੱਧਰ ਮੈਂ ਕਿਚਨ 'ਚ ਨਾ ਪਾਸਤਾ ਬੋਇਲ ਕਰਨ ਰੱਖ ਕੇ ਆਈ ਹਾਂ, ਫਿਰ ਲੰਚ ਕਰਕੇ ਬਣਾਉਂਗੀ ਪਾਸਤਾ। ਇਹ ਹੈਗੀ ਸਬਜ਼ੀ ਆਲੂ ਪਕੌੜੀਆਂ ਦੀ, ਫਿਰ ਲੰਚ ਕਰ ਲਈਏ ਆਪਣਾ।
ਆਪਣਾ ਲੰਚ ਕਰਨ ਤੋਂ ਬਾਅਦ ਫਿਰ ਮੈਂ ਬੇਟੇ ਲਈ ਬਣਾਇਆ ਪਾਸਤਾ। ਅਤੇ ਅੱਜ ਮੈਂ ਬਹੁਤ ਬਹੁਤ ਟਾਈਮ ਬਾਅਦ ਪਾਸਤਾ ਬਣਾਇਆ। ਮੈਨੂੰ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਪਾਸਤਾ ਬਣਾਉਂਦੇ ਹੋਏ ਜਿਵੇਂ ਕਿ ਮੈਂ ਕੁਛ ਭੁੱਲ ਰਹੀ ਹਾਂ, ਕੁਛ ਮੇਰੇ ਤੋਂ ਭੁੱਲ ਚੁੱਕ ਹੋ ਗਈ। ਜੇ ਆਪਾਂ ਬਹੁਤ ਟਾਈਮ ਬਾਅਦ ਕੁਛ ਬਣਾਉਂਦੇ, ਫਿਰ ਆਪਣੇ ਆਪ ਨੂੰ ਲੱਗਦਾ ਕਿ ਮੈਂ ਕੁਛ ਭੁੱਲ ਗਈ। ਅਤੇ ਇਹਦੇ ਵਿੱਚ ਜਿਹੜੇ ਮੈਂ ਸੌਸਿਸ ਯੂਜ਼ ਕਰੀ ਨੇ, ਉਹ ਹੈਗੇ ਨੇ red chilli sauce, green chilli sauce, Schezwan ਚਟਨੀ ਅਤੇ ਪੀਜ਼ਾ ਪਾਸਤਾ ਸੌਸ ਅਤੇ ਟਮੈਟੋ ਕੈਚਅਪ ਵੀ ਮੈਂ ਪਾਈ ਸੀ, ਉਹ ਮੈਂ ਅੰਦਰ ਰੱਖਤੀ। ਅਤੇ ਇੱਧਰ ਮੈਂ ਨਾਲ ਦੀ ਨਾਲ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰ ਰਹੀ ਸੀਗੀ, ਕਿਉਂਕਿ ਅਸੀਂ ਸ਼ਾਮ ਨੂੰ ਬਾਜ਼ਾਰ ਜਾਣਾ, ਮੈਨੂੰ ਆਈ ਸਬਜ਼ੀ ਬਣਾ ਜਾ।
ਟਾਈਮ ਹੋ ਗਿਆ ਦੋ ਵਜੇ ਦੇ, ਦੋ ਵੱਜ ਚੁੱਕੇ ਨੇ। ਮੈਂ ਸਬਜ਼ੀ ਕੱਟ ਕੇ ਹਟੀ ਹਾਂ ਕੱਦੂ ਦੀ ਅਤੇ ਹੁਣ ਬਣਾਉਣੀ ਆ ਸਬਜ਼ੀ, ਸ਼ਾਮ ਵਾਲੀ ਸਬਜ਼ੀ। ਸ਼ਾਮ ਵਾਲੀ ਸਬਜ਼ੀ ਅੱਜ ਮੈਂ ਜਲਦੀ ਐਂ ਬਣਾ ਰਹੀ ਹਾਂ ਕਿਉਂਕਿ ਅਸੀਂ ਨਾ ਬਾਜ਼ਾਰ ਜਾਣਾ ਗਾ, ਫਿਰ ਦਵਿੰਦਰ ਦਾ ਨਹੀਂ ਪਤਾ ਕਦੋਂ ਕਹਿ ਦੇਣ। ਜੇ ਆਪਾਂ ਬਾਜ਼ਾਰ ਚੱਲ ਜਾਂਦੇ ਫਿਰ ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਫਿਰ ਆ ਕੇ ਫਿਰ ਮੇਰੀ ਭੱਜ ਦੌੜ ਹੋਊਗੀ। ਸੋ ਇਸ ਤੋਂ ਬੈਟਰ ਆ ਕਿ ਮੈਂ ਸਬਜ਼ੀ ਬਣਾ ਕੇ ਜਾਵਾਂ, ਆਟਾ ਗੁੰਨ ਕੇ ਜਾਵਾਂ, ਫਿਰ ਮੈਨੂੰ ਆ ਕੇ ਦਾਲ ਸਬਜ਼ੀ ਦੀ ਕੋਈ ਟੈਨਸ਼ਨ ਨਹੀਂ ਹੋਊਗੀ। ਅਤੇ ਕੱਪੜੇ ਸੁੱਕ ਚੁੱਕੇ ਨੇ, ਬੈੱਡ ਮੇਰਾ ਕੱਪੜਿਆਂ ਨਾਲ ਭਰਿਆ ਪਿਆ, ਕੱਪੜੇ ਕੱਪੜੇ, ਚੇਅਰ 'ਤੇ ਵੀ ਕੱਪੜੇ। ਬਾਹਰ ਬਸ ਇਕੱਲੀਆਂ ਜੀਨਸ ਰਹੀਆਂ ਸੀ, ਉਹ ਮੈਂ ਲਿਆਉਣੀ ਚੱਕ ਕੇ, ਸੁੱਕ ਚੁੱਕੀਆਂ ਹੋਣੀਆਂ। ਅਤੇ ਉਸ ਤੋਂ ਬਾਅਦ ਇਹਨਾਂ ਕੱਪੜਿਆਂ ਨੂੰ ਤੈਅ ਕਰਿਆ ਪਹੁੰਚਾਉਣੀ ਆਪਦੀ ਜਗ੍ਹਾ 'ਤੇ, ਪ੍ਰੈਸ ਵਾਲੇ ਫਿਰ ਜੋ ਟਾਈਮ ਲੱਗੂ ਉਦੋਂ ਪ੍ਰੈਸ ਕਰੂੰਗੀ। ਅਤੇ ਹੁਣ ਮੈਂ ਬਣਾਉਣੀ ਆ ਸਬਜ਼ੀ ਕੱਦੂ ਦੀ। ਚਾਰ ਵੱਜ ਚੁੱਕੇ ਨੇ, ਚੱਲੀਏ ਬਾਜ਼ਾਰ। ਮੈਂ ਆਪਣੇ ਕੰਮ ਕਰਤੇ, ਸਬਜ਼ੀ ਬਣੀ ਪਈ ਆ, ਆਟਾ ਗੁੰਨਿਆ ਪਿਆ, ਦਵਿੰਦਰ ਹੱਸਦੇ ਨੇ। ਮੈਂ ਆਪਣੇ ਕੰਮ ਕਰਕੇ ਚੱਲੀ, ਫਿਰ ਆ ਕੇ ਟੈਨਸ਼ਨ ਨਹੀਂ ਹੈਗੀ ਵੀ ਸਬਜ਼ੀ ਕੀ ਬਣਾਈਏ, ਕੀ ਖਾਈਏ। ਇੱਕ ਝੋਲਾ ਚੱਕ ਲਿਆ ਕਿਉਂਕਿ ਅੱਜ ਅਸੀਂ ਜਾਣਾ ਛੋਟੀ ਗੱਡੀ 'ਤੇ ਜਾਣਾ ਸੀ, ਛੋਟੀ ਗੱਡੀ 'ਤੇ। ਆਜੋ, ਲਿਆਓ ਆਪਣੀ ਗਾਡੀ। ਅੱਜ ਜਾਣਾ ਸੀ ਐਕਟਿਵਾ 'ਤੇ। ਬਾਜ਼ਾਰ 'ਚ ਰਸ਼ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਅਤੇ ਇੱਕ ਮੈਂ ਝੋਲਾ ਚੱਕ ਲਿਆ, ਸਮਾਨ ਇੱਕ ਮੋਟੇ 'ਚ ਪਾਇਆ ਜਾਊਗਾ। ਚਲੋ ਫਿਰ ਆਉਂਦੇ ਹੋਏ ਟਾਈਮ ਨਾਲ ਆਵਾਂਗੇ, ਜਾਣਾ ਵੀ ਐਕਟਿਵਾ 'ਤੇ ਆ। ਲਓ ਜੀ, ਆ ਗਈ ਆਪਣੀ ਗਾਡੀ, ਚੱਲੀਏ ਚੱਲੀਏ ਆਪਣੀ ਗਾਡੀ 'ਤੇ। ਅੱਜ ਲਵਾਂਗੇ ਹਵਾ ਠੰਡੀ ਠੰਡੀ, ਤਾਜ਼ੀ ਤਾਜ਼ੀ।
ਹਾਂਜੀ, ਟਾਈਮ ਹੋ ਰਿਹਾ ਪੌਣੇ ਛੇ ਦਾ, ਬਾਜ਼ਾਰ ਚੋਂ ਅਸੀਂ ਆ ਗਏ। ਐਕਟਿਵਾ ਤੇ ਇੰਨਾ ਘੱਟ ਟਾਈਮ ਲੱਗਿਆ, ਚਾਰ ਵਜੇ ਅਸੀਂ ਗਏ ਸੀ,
ਸਾਢੇ ਕੁ ਪੰਜ ਦੇ ਕਰੀਬ ਅਸੀਂ ਘਰੇ ਆ ਗਏ, ਡੇਢ ਘੰਟੇ ਵਿੱਚ। ਨਹੀਂ ਤਾਂ ਕਾਰ ਤੇ ਜਾਓ ਤਾਂ ਇੰਨਾ ਜ਼ਿਆਦਾ ਰਸ਼, ਇੰਨਾ ਜ਼ਿਆਦਾ ਟ੍ਰੈਫਿਕ, ਜਗ੍ਹਾ ਹੀ ਨਹੀਂ ਮਿਲਦੀ ਕਾਰ ਖੜਾਉਣ ਨੂੰ, ਬਹੁਤ ਟਾਈਮ ਲੱਗ ਜਾਂਦਾ। ਤੇ ਐਕਟਿਵਾ ਤੇ ਕੰਮ ਬੜੇ ਜਲਦੀ ਹੋ ਗਏ। ਮੈਂ ਤਾਂ ਆਪ ਹੈਰਾਨ ਵੀ ਹੈ, ਘੰਟੇ 'ਚ ਆਪਾਂ ਕੰਮ ਵੀ ਕਰਕੇ ਆ ਗਏ। ਕਾਰ ਤੇ ਤਾਂ ਅੱਠ ਵਜੇ ਤੋਂ ਪਹਿਲਾਂ ਬੰਦਾ ਘਰੇ ਹੀ ਨਹੀਂ ਆ ਸਕਦਾ ਹੈਗਾ। ਤੇ ਮੈਂ ਤੁਹਾਨੂੰ ਦਿਖਾਤਾ ਜਿਹੜੇ ਦੋ ਦੋ ਚਾਰ ਕੁ ਮੈਂ ਚੀਜ਼ਾਂ ਖਰੀਦੀਆਂ ਨੇ। ਕੁਛ ਤਾਂ ਸਬਜ਼ੀ ਫਰੂਟ ਖਰੀਦ ਖਰੀਦਣਾ ਸੀ, ਉਹ ਲੈ ਕੇ ਆਵਾਂਗੇ। ਸੈਲਡ, ਖੀਰਾ ਵਗੈਰਾ, ਟਮਾਟਰ ਖਤਮ ਹੋਏ ਪਏ ਸੀ, ਉਹ ਲੈ ਕੇ ਆਉਣੇ ਸੀ। ਤੇ ਉਸ ਤੋਂ ਬਿਨਾਂ ਇੱਕ ਮੈਂ ਭਾਂਡਿਆਂ ਵਾਲੀ ਦੁਕਾਨ ਤੋਂ ਲਿਆ ਟੋਂਗ। ਅੱਜ ਧਨਤੇਰਸ ਆ, ਇੰਨਾ ਜ਼ਿਆਦਾ ਰਸ਼ ਦੁਕਾਨ ਤੇ ਆ ਕੇ ਮੈਂ ਭਾਈ ਨੂੰ ਕਿਹਾ ਜਾ ਕੇ ਮੈਂ ਧਨਤੇਰਸ ਆ, ਕਹਿੰਦੇ ਹਾਂ ਅੱਜ ਆ, ਕੱਲ ਧਨਤੇਰਸ ਆ। ਦਿਨ ਕੀ ਵੈਸੇ ਅੱਜ ਸੰਡੇ ਕਿ ਸੈਟਰਡੇ ਆ? ਸੈਟਰਡੇ ਆ, ਅਠਾਰਾਂ ਅਕਤੂਬਰ ਤਰੀਕ ਅੱਜ ਸੈਟਰਡੇ। ਬਹੁਤ ਜ਼ਿਆਦਾ ਰਸ਼, ਪੈਰ ਧਰਨ ਨੂੰ ਥਾਂ ਨਾ ਦੁਕਾਨ ਵਿੱਚ। ਮੈਂ ਇੱਕ ਟੋਂਗ ਲੈਣਾ ਸੀਗਾ, ਜਿਵੇਂ ਆਪਾਂ ਸਨੈਕਸ ਸਰਵ ਕਰਦੇ ਹਾਂ, ਸਨੈਕਸ ਆਏ ਚੱਕ ਕੇ ਆਪਣੀ ਪਲੇਟ ਵਿੱਚ ਰੱਖਣ ਵਾਸਤੇ। ਮੇਰੇ ਕੋਲ ਹੈਗਾ ਪਰ ਉਹ ਨੂਡਲਸ ਵਾਲਾ, ਉਹਨਾਂ ਸਨੈਕਸ ਸਹੀ ਤਰੀਕੇ ਨਾਲ ਰੱਖੇ ਨਹੀਂ ਜਾਂਦੇ, ਪਕੜ ਜੀ ਨਹੀਂ ਪੈਂਦੀ ਸਨੈਕਸ ਤੇ, ਉਹਨਾਂ ਨੂਡਲਸ ਸਰਵ ਹੁੰਦੀਆਂ ਨੇ। ਤੇ ਆਹ ਮੈਂ ਲੈ ਕੇ ਆਉਣਾ ਸੀਗਾ, ਆਹ ਵਾਲੀ ਚੀਜ਼ ਲੈ ਕੇ ਆਈ, ਟੋਂਗ, ਚਿਮਟੇ ਵਾਂਗੂ ਹੁੰਦਾ ਨਾ ਤੇ ਪਕੜਨ ਵਾਸਤੇ। ਖੋਲਾਂ ਪੈਕਿੰਗ। ਇੱਕ ਚੀਜ਼ ਹੀ ਲਈ ਹੈ ਭਾਂਡੇ ਵਾਲੀ ਦੁਕਾਨ ਤੋਂ। ਇੱਕ ਮੈਨੂੰ ਜੱਗ ਬੜਾ ਕਿਊਟ ਲੱਗਾ ਛੋਟਾ ਜਿਹਾ, ਜੀ ਕਰਦਾ ਨਾ ਵੀ ਆਹ ਵੀ ਲੈ ਲਓ, ਦੇਖ ਕੇ ਆਹ ਵੀ ਲੈ ਲਓ, ਫਿਰ ਆਪਣੇ ਆਪ ਨੂੰ ਮਸਾਂ ਕੰਟਰੋਲ ਕਰੀਦਾ, ਦੇਖ ਦੇਖ ਹੀ ਮਨ ਭਰ ਲਈਦਾ। ਇਹ ਹੈਵੀ ਵਾਲਾ ਪੂਰਾ ਭਾਰੀ ਹੈ, ਵਧੀਆ। ਇਸ ਤਰ੍ਹਾਂ ਸਨੈਕ ਸਰਵ ਕਰਨ ਵਾਸਤੇ ਆਹ ਚੀਜ਼ ਹੈ। ਇਹ ਇੱਕ ਸੌ ਪੰਜਾਹ ਦਾ ਆ, ਡੇਢ ਸੌ ਦਾ। ਪੂਰਾ ਹੈਵੀ ਚ ਮੈਨੂੰ ਇਹ ਹਲਕਾ ਹੋਊਗਾ, ਪੂਰਾ ਹੈਵੀ ਹੈ। ਇੱਕ ਚੀਜ਼ ਤਾਂ ਹੋ ਗਈ ਤੇ ਦੂਸਰੀ ਚੀਜ਼ ਹੈਗੀ ਮਿਕਸਰ। ਇਹ ਇਕੱਲੀ ਮਿਕਸੀ ਹੈ, ਜੂਸਰ ਨਹੀਂ ਹੈਗਾ, ਮਿਕਸਰ ਗ੍ਰਾਈਂਡਰ ਆ, ਜੂਸਰ ਨਹੀਂ ਹੈਗਾ। ਇਹ ਹੈਗਾ ਪ੍ਰਿੰਗਲ ਬ੍ਰਾਂਡ ਦਾ, ਪ੍ਰਿੰਗਲ ਕੰਪਨੀ ਦਾ ਹੈਗਾ ਇਹ। ਇਹਨਾਂ ਤਿੰਨ ਜੱਗ ਮਿਲ ਜਾਂਦੇ ਤੁਹਾਨੂੰ, ਜਿਵੇਂ ਤੁਸੀਂ ਦੇਖ ਰਹੇ ਹੋ, ਛੋਟਾ, ਉਸ ਤੋਂ ਵੱਡਾ, ਉਸ ਤੋਂ ਵੱਡਾ, ਤਿੰਨ ਜਾਰ ਮਿਲ ਜਾਂਦੇ ਨੇ। ਦੋ ਜਾਰ ਵਾਲੀ ਮਿਕਸੀ ਵੀ ਹੈਗੀ ਸੀ, ਫਿਰ ਅਸੀਂ ਤਿੰਨ ਵਾਲੀ ਲੈ ਲਈ ਤੇ ਪ੍ਰਾਈਸ ਦਾ ਡਿਫਰੈਂਸ ਸਿਰਫ ਦੋ ਸੌ ਦਾ ਸੀ। ਇਹ ਦੋ ਸੌ ਮਹਿੰਗੀ ਹੈ ਤੇ ਦੋ ਸੌ, ਹਾਂ ਸੌਰੀ, ਦੋ ਜੱਗ ਵਾਲੀ, ਦੋ ਜਾਰ ਸੀ ਜਿਹਨਾਂ ਉਹਨਾਂ ਉਹ ਦੋ ਸੌ ਘੱਟ ਸੀ, ਇਹ ਦੋ ਸੌ ਪ੍ਰਾਈਸ ਜ਼ਿਆਦਾ। ਇਹ ਹੈਗੀ ਆ ਉੱਨੀ ਸੌ ਦੀ, ਉਹ ਅਠਾਰਾਂ ਸੌ, ਸਤਾਰਾਂ ਸੌ ਦੀ ਸੀ, ਇਹ ਉੱਨੀ ਸੌ ਦੀ ਹੈ। ਬਸ ਦੋ ਸੌ ਦਾ ਡਿਫਰੈਂਸ ਸੀ, ਪਰ ਨਾ ਜਾ ਕੇ ਇੱਕ ਐਕਸਟਰਾ ਮਿਲ ਗਿਆ। ਇਹ ਕਿਸੇ ਨੇ ਮੰਗਵਾਈ ਸੀ ਸਾਡੇ ਤੋਂ, ਉਹਦੇ ਵਾਸਤੇ ਅਸੀਂ ਇਹ ਚੀਜ਼ ਲਈ ਹੈ। ਘਰ ਵਾਸਤੇ ਸਾਡੇ ਕੋਲ ਤਾਂ ਹੈਗੀ ਹੈ, ਕਿਸੇ ਨੇ ਮੰਗਵਾਈ ਸੀ ਤੇ ਉਹਨਾਂ ਵਾਸਤੇ ਇਹ ਲੈ ਕੇ ਆਈ ਆ ਮਿਕਸੀ। ਪੰਜ ਸੌ ਵਾਟ ਦੀ ਇਹਦੀ ਮੋਟਰ ਹੈ ਤੇ ਬਾਕੀ ਉਹਨਾਂ ਨੇ ਬਿੱਲ ਵਗੈਰਾ ਦਿੱਤਾ, ਗਰੰਟੀ ਵਾਰੰਟੀ ਉਹਦੇ ਵਿੱਚ ਹੁੰਦੀ ਹੈ, ਜਿਵੇਂ ਵੀ ਹੁੰਦਾ ਤਾਂ ਆਪਾਂ ਸਾਲ ਦੇ ਵਿੱਚ ਕੰਪਲੇਂਟ ਕਰ ਸਕਦੇ ਹਾਂ। ਤੇ ਉਸ ਤੋਂ ਬਿਨਾ ਮੈਂ ਲੈ ਕੇ ਆਈ ਹਾਂ ਬੈੱਡ ਸ਼ੀਟਸ। ਅੱਜ ਫੇਰ ਬੈੱਡ ਸ਼ੀਟਸ ਦੀ ਸ਼ਾਪਿੰਗ ਕਰੀ ਹੈ। ਆਹ ਤਾਂ ਮੈਂ ਲਈਆਂ ਨੇ ਦੋ ਸਿੰਗਲ ਬੈੱਡ ਸ਼ੀਟਸ ਦਾ ਪੇਅਰ ਲਿਆ, ਇੱਕੋ ਹੀ ਸਿੰਗਲ ਬੈੱਡ ਸ਼ੀਟਸ ਨੇ, ਨਾਲ ਦੋ ਪਿੱਲੋ ਕਵਰ ਨੇ, ਦੋ ਸਿੰਗਲ ਚਾਦਰਾਂ ਨੇ। ਅੱਜ ਦਵਿੰਦਰ ਨੇ ਇਹਨਾਂ ਦਾ ਕਲਰ ਚੂਜ਼ ਕੀਤਾ। ਮੈਂ ਜਿਹੜਾ ਕਲਰ ਚੂਜ਼ ਕੀਤਾ ਯੈਲੋ ਤੇ ਵਾਈਟ ਸੀਗਾ। ਦਵਿੰਦਰ ਨੇ ਫਿਰ ਆ ਕਿਹਾ, ਕਹਿੰਦੇ ਨਹੀਂ ਆਹ ਬਲੂ ਤੇ ਵਾਈਟ ਲਿਆ ਜ਼ਿਆਦਾ ਸੋਹਣਾ। ਫਿਰ ਮੈਂ ਕਿਹਾ ਚਲੋ ਤੁਹਾਡੀ ਚੋਇਸ ਦੀ ਲੈ ਲੈਂਦੇ ਆ। ਸੋਹਣਾ ਆ ਵੀ ਕਲਰ ਬਹੁਤ ਸੋਹਣਾ। ਇਸ ਤਰ੍ਹਾਂ ਪਿੱਲੋ ਕਵਰ ਨੇ, ਪਿੱਲੋ ਕਵਰ 'ਚ ਵੀ ਜ਼ਿਪ ਲੱਗੀ ਹੋਈ ਹੈ। ਆਹ ਪਿੱਲੋ ਕਵਰ ਹੈ।
ਸੇਮ ਪ੍ਰਿੰਟ। ਤੇ ਆਹ ਬੈੱਡ ਸ਼ੀਟਸ ਨੇ, ਬੈੱਡ ਸ਼ੀਟ ਪੂਰੀਆਂ ਲੰਬੀਆਂ, ਇੰਨੀ ਲੰਬੀ ਬੈੱਡ ਸ਼ੀਟ ਹੈ, ਇਹ ਵੀ ਪੂਰੀ ਲੰਬੀ ਚੌੜੀ ਪੂਰੀ ਹੈ। ਤੇ ਇਸ ਤਰ੍ਹਾਂ ਇਹਦਾ ਪ੍ਰਿੰਟ ਹੈ, ਸਾਈਡ ਤੇ ਬਾਰਡਰ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਸਾਈਡ ਤੋਂ ਲੇਡੀ ਵੀ ਹੋਈ ਨਹੀਂ, ਸਿੰਗਲ ਚਾਦਰ ਕਈ ਲੇਡੀਆਂ ਨਹੀਂ ਹੁੰਦੀ, ਸਾਈਡ ਤੋਂ ਲੇਡੀ ਵੀ ਹੋਈ ਹੈ ਵਧੀਆ। ਇਹ ਸਿੰਗਲ ਚਾਦਰਾਂ ਦੋ ਨੇ ਤੇ ਦੋ ਹੀ ਪਿੱਲੋ ਕਵਰ ਨੇ। ਇਹ ਹੈਗੀ ਆ ਨਾ ਛੇ ਸੌ ਦਾ ਜੋੜਾ। ਤੇ ਉਸ ਤੋਂ ਬਿਨਾ ਮੈਂ ਲੈ ਕੇ ਆਈ ਦੋ ਡਬਲ ਬੈੱਡ ਸ਼ੀਟਸ। ਇਹ ਮੇਰੇ ਤੋਂ ਕਿਸੇ ਨੇ ਮੰਗਵਾਈਆਂ ਸੀਗੀਆਂ, ਮੈਂ ਉਹਨਾਂ ਵਾਸਤੇ ਹੀ ਲੈ ਕੇ ਆਈ ਹਾਂ। ਮੈਂ ਤਾਂ ਪਹਿਲਾਂ ਲੈ ਆਈ ਸੀਗੀ, ਇਹ ਮੇਰੇ ਤੋਂ ਮੰਗਵਾਈਆਂ ਸੀ ਕਿਸੇ ਨੇ, ਫਿਰ ਮੈਨੂੰ ਉਹਨਾਂ ਵਾਸਤੇ ਇਹ ਲਿਆਉਣੀਆਂ ਪਈਆਂ। ਆਹ ਡਬਲ ਬੈੱਡ ਸ਼ੀਟ ਹੈ, ਇਹ ਸੇਮ ਸ਼ਾਇਦ ਮੇਰੇ ਨਾਲ ਉਹਦੇ ਨਾਲ ਦੇ ਜਿਹੜੀ ਮੈਂ ਬਲੂ ਕਲਰ 'ਚ ਲੈ ਕੇ ਆਈ ਆਪਣੇ ਵਾਸਤੇ, ਇਹ ਕਲਰ ਗ੍ਰੀਨ ਹੈ, ਇਹ ਵੀ ਕਲਰ ਬਹੁਤ ਸੋਹਣਾ ਲੱਗ ਰਿਹਾ। ਹੁਣ ਨਾ ਇਹ ਸਿੰਗਲ 'ਚ ਬਹੁਤ ਸਾਰੇ ਆਪਸ਼ਨ ਸੀ, ਪਰ ਡਬਲ ਵਿੱਚ ਉੱਥੇ ਆਪਸ਼ਨਸ ਬਹੁਤ ਘੱਟ ਗਏ, ਸਿਰਫ ਅੱਠ ਨੌ ਹੀ ਪੀਸ ਸੀ ਚਾਦਰਾਂ ਦੇ, ਫਿਰ ਇੰਨੀਆਂ ਥੋੜੀਆਂ ਵਿੱਚੋਂ ਸਿਲੈਕਟ ਕਰਨੇ ਬੜੇ ਔਖੇ ਹੋ ਜਾਂਦੇ ਨੇਗੇ। ਆਹ ਬੜਾ ਸੋਹਣਾ ਕਲਰ, ਗ੍ਰੀਨ ਕਲਰ ਹੈ, ਇਹ ਵੀ ਸੋਹਣਾ ਲੱਗਿਆ ਮੈਨੂੰ ਗ੍ਰੀਨ ਕਲਰ। ਤੇ ਇੱਕ ਆਹ ਵਾਲਾ, ਇਹਦਾ ਇਹ ਵੀ ਕਲਰ ਸੋਹਣਾ। ਜਿਹਦੇ ਵਿੱਚ ਬਹੁਤ ਜ਼ਿਆਦਾ ਰੰਗ ਜਿਹੇ ਹੁੰਦੇ ਨੇ, ਮੈਨੂੰ ਉਹ ਚਾਦਰਾਂ ਨਹੀਂ ਪਸੰਦ ਹੈਗੀਆਂ। ਮੈਨੂੰ ਡੀਸੈਂਟ ਜਿਹੀ ਲੁੱਕ ਵਾਲੀਆਂ ਘੱਟ ਰੰਗਾਂ ਵਾਲੀਆਂ ਚਾਦਰਾਂ ਹੀ ਸੋਹਣੀਆਂ ਲੱਗਦੀਆਂ ਨੇ। ਜਿਹਦੇ ਵਿੱਚ ਬਹੁਤ ਬਹੁਤ ਰੰਗ ਬਰੰਗੀਆਂ ਜਿਹੀਆਂ ਹੁੰਦੀਆਂ ਨੇ, ਉਹ ਨਹੀਂ ਸੋਹਣੀਆਂ ਲੱਗਦੀਆਂ। ਬਾਕੀ ਆਪੋ ਆਪਦੀ ਚੋਇਸ ਹੁੰਦੀ ਹੈ ਨਾ। ਇਸ ਤਰ੍ਹਾਂ ਦੇ ਸਰਾਣਿਆਂ ਦਾ ਪ੍ਰਿੰਟ ਹੈ ਤੇ ਦੂਸਰੀ ਸਾਈਡ ਤੋਂ ਆਹ ਵਾਲਾ ਪ੍ਰਿੰਟ ਹੈ। ਇਹਨਾਂ ਤੇ ਜ਼ਿਪ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਚਾਦਰ ਦਾ ਪ੍ਰਿੰਟ ਹੈ, ਬਸ ਨੀਚੇ ਆ ਬਾਰਡਰ ਬਣਿਆ ਹੋਇਆ, ਸੈਂਟਰ 'ਚੋਂ ਸਾਰਾ ਪ੍ਰਿੰਟ ਹੈ। ਆਹ ਦੇਖੋ ਇਸ ਤਰ੍ਹਾਂ ਕਲਰ ਬਹੁਤ ਪਿਆਰਾ ਲੱਗਿਆ ਮੈਨੂੰ, ਇਹ ਕਲਰ ਸੋਹਣਾ ਗਾ, ਨਾਲ ਬਹੁਤ ਜ਼ਿਆਦਾ ਲਾਈਟ ਜਿਹਾ ਵੀ ਨਹੀਂ ਹੈਗਾ ਤੇ ਕਲਰ ਵੀ ਸੋਹਣਾ। ਦਵਿੰਦਰ ਨੂੰ ਵੀ ਚਾਦਰ ਬਹੁਤ ਪਸੰਦ ਆਈ। ਬਸ ਇੰਨੀ ਕੁ ਸੀ ਮੇਰੀ ਸ਼ਾਪਿੰਗ ਜੀ। ਹੁਣ ਮੈਂ ਟਾਈਮ ਹੋ ਗਿਆ ਛੇ ਵਜਣ ਵਾਲੇ ਨੇ, ਹੁਣ ਮੈਂ ਕੱਪੜੇ ਬਦਲ ਕੇ ਜੋਤ ਧੂਫ ਕਰਦੀ ਹਾਂ, ਸਬਜ਼ੀ ਬਣੀ ਪਈ, ਆਟਾ ਗੁੰਨਿਆ ਪਿਆ, ਤੇ ਉਸ ਤੋਂ ਬਾਅਦ ਹੀਟ ਬੈਲਟ ਲੈ ਕੇ ਥੋੜਾ ਜਿਹਾ ਮੈਂ ਰੈਸਟ ਕਰਦੀ ਹਾਂ। ਫਿਰ ਕੱਪੜੇ ਪਏ ਨੇ ਢੇਰ ਪ੍ਰੈਸ ਕਰਨ ਵਾਲਾ, ਕੋਸ਼ਿਸ਼ ਕਰੂੰ ਕਿ ਮੈਂ ਪੈਣ ਤੋਂ ਪਹਿਲਾਂ ਪਹਿਲਾਂ ਅੱਜ ਅੱਜ ਪ੍ਰੈਸ ਵਾਲੇ ਕੱਪੜੇ ਨਿਬੇੜਦਾ। ਬਾਕੀ ਦੇਖਦੇ ਹਾਂ ਕੀ ਹੁੰਦਾ। ਕੋਸ਼ਿਸ਼ ਤਾਂ ਮੇਰੀ ਹੁੰਦੀ ਵੀ ਸਾਰੇ ਕੰਮ ਨਿਬੇੜਦੀ, ਆ ਵੀ ਕਰਦਾ, ਆ ਵੀ ਕਰਦਾ, ਅੱਜ ਹੀ ਕਰਦਾ ਨਾ। ਬਾਕੀ ਦੇਖਦੇ ਫਿਰ ਆਪਣੀ ਬਾਡੀ ਸਿਹਤ ਆਗਿਆ ਦਊਗੀ ਕਿ ਨਹੀਂ ਦਿੰਦੀ, ਕੀ ਬਣਦਾ।
ਤੇ ਹੁਣ ਟਾਈਮ ਹੋ ਗਿਆ ਸੀ ਮੇਰੇ ਡਿਨਰ ਦਾ, ਸੱਤ ਕੁ ਵਜੇ ਦੇ ਕਰੀਬ ਟਾਈਮ ਸੀ। ਮੈਂ ਆਪਣਾ ਡਿਨਰ ਕਰ ਰਹੀ ਹਾਂ, ਕੱਦੂ ਦੀ ਸਬਜ਼ੀ ਬਣਾਈ ਸੀ, ਨਾਲ ਫੁਲਕਾ ਤੇ ਦਹੀਂ। ਮੈਂ ਕਿਹਾ ਖਾਣਾ ਖਾ ਲਈਏ, ਤੇ ਆਪਣਾ ਖਾਣਾ ਖਾ ਕੇ ਉਸ ਤੋਂ ਬਾਅਦ ਮੈਂ ਕਰੇ ਕੱਪੜੇ ਪ੍ਰੈਸ। ਕੱਪੜੇ ਪ੍ਰੈਸ ਹੋ ਗਏ ਕਰਤੇ ਹਿੰਮਤ ਹੀ ਕਰਕੇ, ਤੇ ਬਹੁਤ ਹੀ ਜ਼ਿਆਦਾ ਕੱਪੜੇ ਸੀ, ਪਰ ਬਹੁਤ ਵਧੀਆ ਕੰਮ ਹੋ ਗਿਆ। ਮੈਂ ਕਿਹਾ ਚਲੋ ਹੁਣ ਰਾਤ ਨੂੰ ਰੈਸਟ ਤਾਂ ਕਰਨਾ ਹੀ ਹੈ, ਵੀ ਕੱਪੜਿਆਂ ਦਾ ਕੰਮ ਖਤਮ ਕਰ ਦੇਣਾ, ਕੱਲ੍ਹ ਨੂੰ ਫੇਰ ਇਹਨਾਂ ਤੇ ਮੈਂ ਲਮਕੀ ਜਾਊਂਗੀ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।